ਅਸੀਂ ਅੱਜ ਪਿੰਡ ਢੰਗਰਾਲੀ ਸਬਡਿਵੀਜ਼ਨ ਮੋਰਿੰਡਾ ਵਿਖੇ ਫੀਲਡ ਦੇ ਦੌਰੇ ਵਿੱਚ ਤੁਸੀਂ ਸਾਣ ਪਿੱਛੇ ਦੇਖ ਸਕਦੇ ਹੋ ਇਸ ਵੇਲੇ ਕਮਬਾਈਨ ਕਟਾਈ ਕਰ ਰਹੀ ਹੈਗੀ ਇਹ ਫਸਲ ਦੀ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਨਾਲ ਐਸਐਮਐਸ ਨੂੰ ਨਾਲ ਅਟੈਚ ਕਰਕੇ ਕਟਾਈ ਕੀਤੀ ਜਾ ਰਹੀ ਹੈ ਤਾਂ ਜੋ ਪਰਾਲੀ ਦੀ ਮੈਨੇਜਮੈਂਟ ਨਾਲ ਹੋ ਸਕੇ ਅਸੀਂ ਜਿਨ੍ਹਾਂ ਦਾ ਖੇਤ ਹੈ ਉਹਨਾਂ ਭਾਈ ਸਾਹਿਬ ਨਾਲ ਗੱਲ ਕੀਤੀ ਹੈ ਸੁਪਰ ਐਸਐਮਐਸ ਦੇ ਨਾਲ ਇਸ ਨੂੰ ਉਸ ਤੋਂ ਬਾਅਦ ਵੰਣਗੇ ਤੇ ਬਿਲਕੁਲ ਇਸ ਪਿੰਡ ਦੀ ਕਮਿਟਮੈਂਟ ਹੈ ਵੀ ਜ਼ੀਰੋ ਫਾਰਮ ਫਾਇਰਸ ਯਾਨੀ ਕਿ ਪਿੰਡ ਦੇ ਵਿੱਚ ਕਿਸੇ ਵੀ ਖੇਤ ਦੇ ਵਿੱਚ ਪਰਾਲੀ ਨੂੰ ਸਾੜਨ ਦਾ ਕੋਈ ਰਿਪੋਰਟ ਨਹੀਂ ਆਏਗੀ ਇਹ ਆਸ਼ਵਾਸਨ ਸਾਨੂੰ ਪੰਚਾਇਤ ਨੇ ਪਿੰਡ ਵਾਸੀਆਂ ਨੇ ਸਾਰਿਆਂ ਨੇ ਰਲ ਕੇ ਦਿੱਤਾ ਹੈ ਕਿ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਤੇ ਇਹ ਪਿੰਡ ਮੈਂ ਕਹਿੰਨਾ ਇੱਕ ਮਿਸਾਲ ਬਣ ਰਿਹਾ ਹੈਗਾ ਬਾਕੀ ਪਿੰਡਾਂ ਵਾਸਤੇ ਵੀ ਬਲਕਿ ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਪੂਰੀ ਸਬ ਡਿਵੀਜ਼ਨ ਮੋਰਿੰਡਾ ਦੇ ਵਿੱਚ ਹੀ ਸਾਰੇ ਪਿੰਡਾਂ ਨੇ ਹਲ ਤੱਕ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਖੇਤ ਨੂੰ ਅੱਗ ਨਹੀਂ ਲਗਾਈ ਗਈ ਹੈ ਪ੍ਰਾਲੀ ਨੂੰ ਅੱਗ ਨਹੀਂ ਲਗਾਈ ਗਈ ਹੈ ਤੇ ਬਹੁਤ ਹੀ ਸ਼ਲਾਘਾਯੋਗ ਇਹ ਐਕਸ਼ਨ ਹੈਗਾ ਸਾਰੇ ਪਿੰਡਾਂ ਦਾ ਮੈਂ ਸਾਰਿਆਂ ਦਾ ਤੈ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਤੇ ਹੁਣ ਜਿਸ ਤਰ੍ਹਾਂ ਆਪਣੀ ਵਾਢੀ ਅੱਗੇ ਹੋਰ ਵਧਣੀ ਹੈ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਤੇ ਪ੍ਰੇਰਿਤ ਕਰਦਾ ਕਿ ਤੁਸੀਂ ਆਪਣੀ ਫਸਲ ਦੀ ਕਟਾਈ ਬਿਲਕੁਲ ਐਸ ਕਮਬਾਈਨ ਨਾਲ ਐਸਐਮਐਸ ਨੂੰ ਜੋੜ ਕੇ ਫੇਰ ਕਰੋ ਤੇ ਨਾਲ ਹੀ ਪ੍ਰਾਲੀ ਨੂੰ ਮੈਨੇਜਮੈਂਟ ਵਾਸਤੇ ਅਸੀਂ ਸਾਰੇ ਜਿਹੜੀ ਆਪਣੀ ਕ੍ਰੌਪ ਰੈਜ਼ੀਡੂਅਲ ਮਸ਼ੀਨਰੀ ਹੈਗੀ ਹੈ ਉਹਦੀਆਂ ਲਿਸਟਾਂ ਤਿਆਰ ਕੀਤੀਆਂ ਹੋਈਆਂ ਨੇ ਤੁਸੀਂ ਆਪਣੇ ਸੰਬੰਧਤ ਐਗਰੀਕਲਚਰ ਡਿਪਾਰਟਮੈਂਟ ਤੋਂ ਜਾਂ ਆਪਣੇ ਸੰਬੰਧਤ ਐਸਜੀਐਮ ਸਾਹਿਬ ਦੇ ਦਫ਼ਤਰ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਤੇ ਹਰ ਮਸ਼ੀਨ ਤੁਹਾਡੇ ਮੌਇਆ ਕਰਾਈ ਜਾਏਗੀ ਬੇਨਤੀ ਹੈ ਕਿ ਸਾਡਾ ਤੁਸੀਂ ਸਹਿਯੋਗ ਕਰੋ ਤੇ ਰੋਪੜ ਜ਼ਿਲ੍ਹਾ ਇੱਕੀ ਜ਼ੀਰੋ ਫਾਰਮ ਫਾਇਰ ਵਾਲਾ ਜ਼ਿਲ੍ਹਾ ਬਣੇ ਮੈਨੂੰ ਇਹ ਉਮੀਦ ਹੈ ਫਰ ਹਾਲ ਤੱਕ ਕੋਈ ਰਿਪੋਰਟ ਤਾਂ ਨਹੀਂ ਆਈ ਕਿ ਕਿਹੜੇ ਜਗ੍ਹਾਾਂ 'ਚ ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਭਰਵਾ ਸਾਨੂੰ ਸਾਥ ਮਿਲ ਰਿਹਾ ਸਾਰੇ ਕਿਸਾਨ ਵੀਰਾਂ ਵੱਲੋਂ ਹਲੇ ਤੱਕ ਇੱਕ ਵੀ ਫਾਇਰ ਦਾ ਅੱਗ ਲਗਾਉਣ ਦਾ ਇਨਸੀਡੈਂਟ ਰਿਪੋਰਟ ਨਹੀਂ ਕੀਤਾ ਗਿਆ ਇਹ ਬਹੁਤ ਵੱਡੀ ਅਚੀਵਮੈਂਟ ਹੈ ਇਹਦਾ ਸ਼ਰੇਹ ਸਾਰੇ ਸਾਡੇ ਕਿਸਾਨ ਵੀਰਾਂ ਨੂੰ ਜਥੇਬੰਦਿਆਂ ਨੂੰ ਸਾਡੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਹੈ ਸਾਰੇ ਪੰਚਾਇਤਾਂ ਨੂੰ ਸਾਰਿਆਂ ਨੂੰ ਇਹਦਾ ਸ਼ਰੇਹ ਜਾਂਦਾ ਹੈ ਕਿ ਤੁਹਾਡੀ ਹਿੰਮਤ ਦੇ ਨਾਲ ਤੁਹਾਡੇ ਸਹਿਯੋਗ ਦੇ ਨਾਲ ਇਸ ਵੇਲੇ ਕੋਈ ਵੀ ਫਾਰਮ ਫਾਇਰ ਦਾ ਇਨਸੀਡੈਂਟ ਨਹੀਂ ਆਇਆ ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਰਿਕਾਰਡ ਆਪਣਾ ਬਰਕਰਾਰ ਰੱਖਾਂਗੇ ਤੇ ਇਸ ਸਾਲ ਰੋਪੜ ਜ਼ਿਲ੍ਹੇ ਨੂੰ ਜ਼ੀਰੋ ਫਾਰਮ ਫਾਇਰ ਵਾਲਾ ਜ਼ਿਲ੍ਹਾ ਬਣਾ ਕੇ ਦਿਖਾਵਾਂਗੇ